51,877 ਮੈਂਬਰ ਹੋ ਗਏ ਨੇ ਜਿਹੜੇ ਆਹ ਸਾਲ 2025 ਦੇ ਵਿੱਚ ਦਵਾਈਆਂ ਲੈ ਕੇ ਗਏ ਨੇ। ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦੀ ਮਿਹਰ ਆ, ਉਹ ਅੱਲਾ, ਉਹ ਰਾਮ, ਉਹ waheguru ਜੀ, ਉਹ ਭਗਵਾਨ ਦੀ ਕਿਰਪਾ ਵਾ, ਜਿਹਦੇ ਸਦਕਾ ਇਹ ਦਵਾਈਆਂ ਦੇ ਲੰਗਰ ਲੱਗਦੇ ਨੇ ਤੇ ਇਹਨਾਂ ਲੰਗਰਾਂ ਦੇ ਵਿੱਚ ਕਿੰਨੇ ਹੀ ਭੈਣ ਭਰਾ ਆਪਣੇ ਜੀਵਨ ਦੇ ਵਿੱਚ ਅੱਗੇ ਵਧ ਰਹੇ ਨੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹੁਣ ਇੱਕ ਭੈਣ ਮੇਰੇ ਕੋਲ ਖੜੀ ਆ, ਉਹ ਗੱਡੀ ਕਿਰਾਏ ਤੇ ਕਰਕੇ ਲੈ ਕੇ ਆਏ ਨੇ, ਪਰ ਉਹਨਾਂ ਕੋਲ ਟੋਕਨ ਹੈ ਨਹੀਂ, ਉਹਨਾਂ ਨੇ ਰਜਿਸਟ੍ਰੇਸ਼ਨ ਨਹੀਂ ਕਰਵਾਈ ਹੋਈ। ਜਿਹੜੀ 01615200071 ਨੰਬਰ ਤੇ ਫੋਨ ਕਰਕੇ ਰਜਿਸਟ੍ਰੇਸ਼ਨ ਕਰਾਉਣੀ ਆ, ਮਰੀਜ਼ ਦੀ ਜਾਣਕਾਰੀ ਦੇਣੀ ਆ, ਤਾਂ ਅਸੀਂ ਫਿਰ ਤੁਹਾਨੂੰ ਇੱਕ ਟੋਕਨ ਨੰਬਰ ਲਿਖਾ ਦਿੰਦੇ ਹੁੰਦੇ ਆ ਤੇ ਉਹ ਟੋਕਨ ਨੰਬਰ ਮੁਤਾਬਕ ਅਸੀਂ ਡਾਕਟਰ ਆ ਜਿਹੜੇ ਸਾਡੇ, ਉਹ ਮਰੀਜ਼ਾਂ ਨੂੰ ਚੈੱਕ ਕਰਦੇ ਨੇ। ਹੁਣ ਜਦੋਂ ਤੁਸੀਂ ਕੋਈ ਨਵਾਂ ਮਰੀਜ਼ ਆਉਂਦਾ ਸਾਡੇ ਕੋਲੇ, ਜਾਂ ਤਾਂ ਉਹ ਮਰੀਜ਼ ਕਿਸੇ ਦੇ ਕਹਿਣ ਤੇ ਆਉਂਦਾ, ਉਹਨੂੰ ਕੋਈ ਇੱਥੇ ਜਿਹੜੇ ਮਰੀਜ਼ ਦੀ ਦਵਾਈ ਚੱਲਦੀ ਆ ਉਹਦਾ ਕੋਈ ਰਿਸ਼ਤੇਦਾਰ ਦੱਸਦਾ, ਜਿਵੇਂ ਬਾਈ ਜੀ ਲੈ ਕੇ ਆਏ ਨੇ ਹੁਣ, ਇਹ ਭੈਣ ਜੀ ਉਹਨਾਂ ਦੇ ਚਾਚਾ ਜੀ ਆ, ਇਹਨਾਂ ਨੇ ਦੱਸਿਆ ਕਿਉਂਕਿ ਇਹਨਾਂ ਦੀ 2-2.5 ਸਾਲਾਂ ਤੋਂ ਦਵਾਈ ਚੱਲਦੀ ਆ, ਇਹ ਠੀਕ ਹੋ ਗਏ ਆ, ਤੇ ਇਹਨਾਂ ਨੇ ਅੱਗੋਂ ਦੱਸਿਆ ਤੇ ਉਹ ਭੈਣ ਉਹਨਾਂ ਨੂੰ ਨਾਲ ਲੈ ਕੇ ਆਏ ਨੇ। ਪਰ ਇਹਨਾਂ ਨੇ ਉਹਨਾਂ ਨੂੰ ਇਹ ਨਹੀਂ ਦੱਸਿਆ ਵੀ ਉੱਥੇ ਟੋਕਨ ਪਹਿਲਾਂ ਲੈਣਾ ਪੈਂਦਾ। ਫਿਰ ਉਹ ਦਿੱਕਤ ਸਾਨੂੰ ਬਹੁਤ ਆਉਂਦੀ ਇੱਥੋਂ। ਹੁਣ ਜੇ ਭੈਣ ਉਹਨਾਂ ਨੂੰ ਅਸੀਂ ਵਾਪਸ ਮੋੜਦੇ ਆ ਆਇਆਂ ਨੂੰ, ਉਹ ਵੀ ਸਾਡਾ ਮਨ ਨਹੀਂ ਇਜਾਜ਼ਤ ਦਿੰਦਾ ਵੀ ਗੱਡੀ ਕਿਰਾਏ ਤੇ ਕਰਕੇ ਲੈ ਕੇ ਆਏ ਆ ਮਰੀਜ਼ ਨੂੰ। ਤੇ ਜੇ ਅਸੀਂ ਇਹਨਾਂ ਨੂੰ ਚੈੱਕਅਪ ਕਰਾਉਂਦੇ ਆ ਤੇ ਉਹ ਵੀ ਸਾਡੇ ਅਸੂਲ ਦੇ ਮੁਤਾਬਕ ਸਹੀ ਨਹੀਂ ਹੈਗਾ, ਕਿਉਂਕਿ ਜਦੋਂ ਆਪਾਂ ਐਡੇ ਐਡੇ ਵੱਡੇ ਕਾਰਜ ਕਰਦੇ ਹਾਂ ਤਾਂ ਉਹਦੇ 'ਚ ਅਸੂਲ ਵੀ ਬਹੁਤ ਜ਼ਰੂਰੀ ਆ, ਉਹਦੇ ਵਿੱਚ ਕੋਈ ਕਾਇਦੇ ਕਾਨੂੰਨ ਵੀ ਬਹੁਤ ਜ਼ਰੂਰੀ ਹੁੰਦੇ ਆ। ਤੇ ਇਸ ਕਰਕੇ ਫਿਰ ਸਾਨੂੰ ਪਿੱਛੇ ਕਈ ਵਾਰੀ ਮੋੜਨਾ ਪੈਂਦਾ ਵਾਪਸ, ਤਾਂ ਬੜਾ ਦੁੱਖ ਲੱਗਦਾ। ਇੱਕ ਬੇਨਤੀ ਹੱਥ ਜੋੜ ਕੇ, ਜਦੋਂ ਵੀ ਕੋਈ ਨਵਾਂ ਮਰੀਜ਼ ਤੁਸੀਂ ਆਉਂਦੇ ਹੋ ਲੈ ਕੇ, ਉਹਨੂੰ ਪਹਿਲਾਂ ਦੱਸੋ ਵੀ ਆਹ ਨੰਬਰ ਆ ਭਾਈ, ਆਹ ਨੰਬਰ ਤੇ ਤੁਸੀਂ ਫੋਨ ਕਰ ਲਓ ਇੱਕ ਵਾਰ। ਉਹ ਫੋਨ ਕਰਨਗੇ, ਅਸੀਂ ਆਪਣੇ ਆਪ ਰਜਿਸਟ੍ਰੇਸ਼ਨ ਕਰਕੇ ਉਹਨੂੰ ਟੋਕਨ ਨੰਬਰ ਦੇ ਦੇਣਾ ਵਾ, ਉਹਨੂੰ ਤਰੀਕ ਦੇ ਦੇਣੀ ਵੀ ਇੰਨੀ ਤਰੀਕ ਨੂੰ ਤੁਸੀਂ ਆ ਜਾਓ। ਪਰ ਬਿਨਾਂ ਰਜਿਸਟਰ ਕੀਤੇ ਤੋਂ ਤੁਸੀਂ ਆਉਂਦੇ ਹੋ ਤਾਂ ਫਿਰ ਸਾਰੇ ਕੈਂਪ ਦੀ ਸਮੱਸਿਆ ਵੱਧ ਜਾਂਦੀ ਹੈ। ਔਰ ਇੱਕ ਹੋਰ, ਸਾਡੇ ਕੋਲੇ ਹਰ ਮਹੀਨੇ ਦੋ ਕੈਂਪ ਲੱਗਦੇ ਆ, ਦਵਾਈਆਂ ਦੇ ਲੰਗਰ ਲੱਗਦੇ ਆ ਦੋ ਵਾਰ ਮਹੀਨੇ 14-14 ਦਿਨਾਂ ਬਾਅਦ, ਤੇ ਇੱਕ ਕੈਂਪ ਦੇ ਵਿੱਚ 400 ਤੋਂ 500 ਬੰਦਾ ਜਿਹੜਾ ਪਹਿਲੀ ਵਾਰ ਆਉਂਦਾ, 400 ਤੋਂ 500 ਬੰਦਾ ਜਿਹੜਾ ਪਹਿਲੀ ਵਾਰ ਆਉਂਦਾ, ਉਹ ਇਸ ਉਮੀਦ ਨਾਲ ਉਹਦੇ ਵਿੱਚ ਜ਼ਿਆਦਾਤਰ ਲੋਕ ਆਉਂਦੇ ਆ ਵੀ ਤੁਸੀਂ ਸਾਡੇ ਮਰੀਜ਼ ਨੂੰ ਰੱਖ ਲਓ ਜੀ। ਉਹ ਇਹ ਸੋਚ ਲੈ ਕੇ ਆਉਂਦੇ ਆ ਵੀ ਆਪਾਂ ਇਹਨੂੰ ਛੱਡ ਹੀ ਆਉਣਾ ਉੱਥੇ ਹੁਣ, ਵੀ ਮਨੁੱਖਤਾ ਦੀ ਸੇਵਾ ਵਾਲਿਆਂ ਨੇ ਤਾਂ ਰੱਖ ਹੀ ਲੈਣਾ ਇਹਨੂੰ। ਤੇ ਜਦੋਂ ਅਸੀਂ ਇੱਥੇ ਆਏ ਨੂੰ ਉਹਨਾਂ ਨੂੰ ਸਮਝਾਉਂਦੇ ਆ, ਉਹਨਾਂ ਨੂੰ ਦਵਾਈ ਦਵਾਉਂਦੇ ਆ, ਉਹਨਾਂ ਨੂੰ ਇਹ ਕਹਿੰਦੇ ਆ ਵੀ ਆਹ ਦਵਾਈ ਲਵੋ, ਦਵਾਈ ਖਵਾਓ, ਕੋਈ ਗੱਲ ਨਹੀਂ, ਇਹ ਠੀਕ ਹੋ ਜਾਊਗਾ। ਤਾਂ ਉਹ ਦੂਜੀ ਵਾਰੀ ਆਉਂਦੇ ਨਹੀਂ, ਦਵਾਈ ਵੀ ਪਤਾ ਨਹੀਂ ਜਾ ਕੇ ਮਾਰਦੇ ਚੱਕ ਕੇ ਛੱਪੜ ਛੁੱਪੜ 'ਚ ਕਿਤੇ। ਉਹ ਕਹਿੰਦੇ ਅਸੀਂ ਤਾਂ ਛੱਡਣ ਗਏ ਸੀ, ਰੱਖਿਆ ਹੀ ਨਹੀਂ, ਅਸੀਂ ਦਵਾਈ ਕੀ ਕਰਨੀ ਆ। ਮਤਲਬ ਜੇ ਤੁਸੀਂ ਨਹੀਂ ਚਾਹੁੰਦੇ ਤੁਹਾਡਾ ਧੀ ਪੁੱਤ ਜਾਂ ਤੁਹਾਡਾ ਭੈਣ ਭਰਾ ਠੀਕ ਹੋਵੇ, ਤਾਂ ਫਿਰ ਉਹਨੂੰ ਕੋਈ ਠੀਕ ਨਹੀਂ ਕਰ ਸਕਦਾ। ਜੇ ਤੁਸੀਂ ਚਾਹੁੰਦੇ ਹੋ ਵੀ ਸਿਰਫ ਉਹਨੂੰ ਲਵਾਰਸ ਬਣਾ ਕੇ ਛੱਡ ਕੇ ਹੀ ਆਉਣਾ ਉੱਥੇ, ਤਾਂ ਉਹ ਵੀ ਬੜੀ ਦੁੱਖ ਦੀ ਗੱਲ ਆ। ਤੁਸੀਂ ਨਹੀਂ ਚਾਹੁੰਦੇ ਵੀ ਉਹ ਬਰਾਬਰ ਹੋਵੇ ਤੁਹਾਡੇ, ਤੁਸੀਂ ਨਹੀਂ ਚਾਹੁੰਦੇ ਉਹ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ। ਬਸ ਉਹਨੂੰ ਕਿਸੇ ਇਹੋ ਜਿਹੀ ਜਗ੍ਹਾ ਤੇ ਛੱਡ ਆਵੋ ਜਿੱਥੇ ਸਾਨੂੰ ਉਹਦਾ ਸਾਹਮਣਾ ਨਾ ਕਰਨਾ ਪਵੇ। ਅੱਜ ਸਾਡੀ ਹੱਥ ਜੋੜ ਕੇ ਬੇਨਤੀ ਹੈ ਭੈਣੋ ਭਰਾਵੋ, ਜੇ ਤੁਸੀਂ ਇੱਥੇ ਗੁਰੂ ਕੇ ਲੰਗਰਾਂ 'ਚ ਦਵਾਈਆਂ ਲੈਣ ਆਉਂਦੇ ਹੋ ਨਾ, ਤਾਂ ਇੱਕ ਸੋਚ ਜ਼ਰੂਰ ਚੰਗੀ ਲੈ ਕੇ ਆਵੋ। ਜੇ ਇਸ ਤਰ੍ਹਾਂ ਦੀ ਆਪਾਂ ਮਾੜੀ ਸੋਚ ਲੈ ਕੇ ਆਵਾਂਗੇ ਵੀ ਆਪਾਂ ਇਹਨੂੰ ਛੱਡ ਹੀ ਆਉਣਾ, ਹੁਣ ਪਿੰਡ 'ਚ ਘੁੰਮਦਾ ਵੀਰ 5 ਸਾਲ ਹੋ ਗਏ, ਤੁਸੀਂ ਉਹਨੂੰ ਫੜਿਆ, ਫੜ ਕੇ ਨਮਾਇਆ, ਕਿਸੇ ਦੇ ਕਹਿਣ ਤੇ, ਕਿਸੇ ਦੇ ਦੱਸਣ ਤੇ ਇੱਥੇ ਲਿਆਏ ਗੱਡੀ 'ਚ, ਉਦੋਂ ਬਾਅਦ ਤੁਸੀਂ ਚਾਹੁੰਦੇ ਹੋ ਵੀ ਇੱਥੇ ਛੱਡ ਦਈਏ ਉਹਨੂੰ, ਔਰ ਅਸੀਂ ਰੱਖਦੇ ਨਹੀਂ, ਤਾਂ ਤੁਸੀਂ ਇੱਥੇ ਬਾਹਰ ਛੱਡ ਕੇ ਚਲੇ ਜਾਂਦੇ ਹੋ। ਹਰੇਕ ਕੈਂਪ ਦੇ ਵਿੱਚ ਇੱਕ ਦੋ ਮਰੀਜ਼ ਸਾਨੂੰ ਇੱਦਾਂ ਮਿਲਦੇ ਜਿਨ੍ਹਾਂ ਦੇ ਮਾਂ-ਬਾਪ ਜਾਂ ਭੈਣ ਭਰਾ ਛੱਡ ਕੇ ਭੱਜ ਗਏ ਜੀ। ਫਿਰ ਅਸੀਂ ਉਹਨਾਂ ਦਾ ਪਿੰਡ ਘਰ ਲੱਭਦੇ ਹਾਂ, ਪਤਾ ਕਰਦੇ ਹਾਂ, ਪਿੰਡ ਦੇ ਸਰਪੰਚ ਨਾਲ ਗੱਲ ਕਰਦੇ ਹਾਂ, ਪੰਚਾਇਤ ਨੂੰ ਸੱਦਦੇ ਹਾਂ, ਫਿਰ ਪੰਚਾਇਤ ਰਾਹੀਂ ਉਹਨੂੰ ਵਾਪਸ ਭੇਜਦੇ ਹਾਂ। ਉਹ ਕੋਈ ਨਾਲ ਤਾਂ ਸਾਡੀ ਖੱਜਲ ਖੁਆਰੀ ਹੁੰਦੀ ਆ, ਨਾਲੇ ਤੁਹਾਡੀ ਵੀ ਬਦਨਾਮੀ ਹੁੰਦੀ ਆ ਜਦੋਂ ਪੰਚ ਸਰਪੰਚ ਇਕੱਠੇ ਹੋ ਕੇ ਤੁਹਾਡੇ ਘਰੇ ਜਾਂਦੇ ਆ। ਇਸ ਕਰਕੇ ਸਾਡੀ ਬੇਨਤੀ ਆ ਵੀ ਜੇ ਆਪਾਂ ਇੱਥੇ supneya da ghar ਵਿੱਚ ਆਉਂਦੇ ਆ ਨਾ, ਤਾਂ ਫਿਰ ਥੋੜੀ ਪੋਜ਼ਿਟਿਵ ਸੋਚ ਲੈ ਕੇ ਆਵੋ, ਫਿਰ waheguru ਸੱਚੇ ਪਾਤਸ਼ਾਹ ਆਪੇ ਹੀ ਕਿਰਪਾ ਕਰਨਗੇ। ਇਹ ਮਾਤਾ ਸਾਡੇ ਕੋਲੇ ਆਏ, ਆਪਣੇ ਪੋਤੇ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਏ ਸੀ। ਅਸੀਂ ਉਸ ਵੀਰ ਨੂੰ ਉਹਦੀ ਹਾਲਤ ਨੂੰ ਦੇਖ ਕੇ ਦਾਖਲ ਵੀ ਕੀਤਾ, ਕਿਉਂਕਿ ਸਾਨੂੰ ਲੱਗਿਆ ਵੀ ਲੋੜ ਆ, ਕਿਉਂਕਿ ਦਾਦੀ ਇਕੱਲੀ ਉਹਨੂੰ ਸਾਂਭ ਨਹੀਂ ਸਕਦੀ, ਉਹ ਮਾਰ ਕੁੱਟ ਕਰਦਾ, ਉਹਨੂੰ ਬੰਨ੍ਹ ਕੇ ਲੈ ਕੇ ਆਈ ਆ, ਉਹਨੂੰ ਦਵਾਈ ਦੇਣੀ ਪੈਣੀ ਆ। ਅਸੀਂ ਉਹਨੂੰ ਮਹੀਨਾ 2 ਮਹੀਨੇ ਦਾਖਲ ਰੱਖਿਆ। ਉਹ ਵੀਰਾ ਠੀਕ ਹੋ ਕੇ ਹੁਣ ਹਰ ਕੈਂਪ ਤੇ ਆ ਕੇ ਸੇਵਾ ਕਰਾਉਂਦਾ, ਹੁਣ ਵੀ ਉਹ ਇੱਥੇ ਸੇਵਾ ਕਰਦਾ ਫਿਰਦਾ ਕਿਤੇ ਨਾ ਕਿਤੇ। ਬੰਦੇ ਠੀਕ ਹੋ ਜਾਂਦੇ ਆ, ਪਰ ਜੇ ਤੁਸੀਂ ਕਹੋ ਵੀ ਅਸੀਂ ਛੱਡ ਕੇ ਹੀ ਮੁੜੇ ਆਉਣਾ, ਵੀ ਸਾਡਾ ਕੋਈ ਟਾਈਮ ਨਾ ਖਰਾਬ ਹੋਵੇ, ਫੇਰ ਕੋਈ ਹੱਲ ਨਹੀਂ। ਦਾਦੀ ਨਾਲ ਰਹੀ ਸੀ ਉਹਨੇ ਦਿਨ, ਨਾਲ ਰਹਿਣਾ ਪੈਣਾ ਤੁਹਾਨੂੰ ਵੀ। ਜਿਹੜਾ ਮਰੀਜ਼ ਸਾਨੂੰ ਲੱਗੂਗਾ ਕੋਈ ਲੰਬੇ ਟਾਈਮ ਵਾਸਤੇ ਰੱਖਣ ਦੀ ਲੋੜ ਆ, ਉਹਦਾ ਅਸੀਂ ਉਸ ਤਰ੍ਹਾਂ ਦਾ ਹੱਲ ਕਰਦੇ ਆ। ਉਹਦੀ ਅਸੀਂ ਉਹਨਾਂ ਨਾਲ ਗੱਲ ਕਰਕੇ ਪਰਿਵਾਰ ਨਾਲ, ਵਿੱਚੋਂ ਪਰਿਵਾਰ ਨੂੰ ਘਰੇ ਵੀ ਭੇਜ ਦਈਦਾ, ਕਿ ਘਰ ਦੀ ਕੋਈ ਮਜਬੂਰੀ ਵੀ ਹੁੰਦੀ ਹੈ ਕਿਸੇ ਦੀ। ਪਰ ਐਦਾਂ ਨਾ ਕਰੋ ਵੀ ਤੁਸੀਂ ਆਪਣੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਸਾਡੇ ਕੋਲੇ ਸਿੱਟਣ ਆਉਂਦੇ ਹੋ, ਸਿਰਫ ਸਾਡੇ ਕੋਲੇ ਛੱਡਣ ਆਉਂਦੇ ਹੋ। ਨਾ ਮਾਂ, ਕੰਮ ਨਹੀਂ ਕਰਨਾ ਮਾਂ ਮੇਰੀਏ, ਪਹਿਲਾਂ ਹੀ ਬਹੁਤ ਸਾਧ ਬਾਬੇ ਬੈਠੇ ਆ ਭੈਣੇ, ਮੈਂ ਤਾਂ ਚੋਰ ਆ, ਪਾਪੀ ਆ।
ਦਵਾਈ ਚੱਲ ਰਹੀ ਹੈ ਤਾਂ ਹੈ ਗੁੱਡੀ ਢਿੱਲੀ।
ਕੋਈ ਨਾ ਮਾਂ, ਕੋਈ ਨਾ ਮਾਂ, ਤੂੰ ਮੇਰੀ ਮਾਂ, ਐ ਨਹੀਂ ਪੈਰੀਂ ਹੱਥ ਨਹੀਂ ਲਾਉਣੇ ਕਿਸੇ ਚੋਰ ਉਚੱਕੇ ਦੇ ਮੇਰੇ ਵਰਗੇ ਦੇ, ਠੀਕ ਹੈ ਮਾਂ?
ਵਾਲਾ ਹੀ ਚਾਰ ਪੰਜ ਕੁੰਡੀਆਂ ਨੇ ਫਿਰ ਰੋਜ਼ ਦੇ ਦਿਮਾਗ ਕਰ ਜਾਂਦੇ।
ਹਾਂ, ਨਾ ਮੇਰੀ ਮਾਂ, ਨਾ ਮੇਰੀ ਮਾਂ।
ਤੇ ਇਸ ਤਰ੍ਹਾਂ ਸਾਡੀ ਬੇਨਤੀ ਆ, ਦੇਖੋ ਹੁਣ ਇੱਕ ਮਾਂ ਆਪਣੀ ਕਿੱਡੀ ਵੱਡੀ ਧੀ ਨੂੰ ਗੋਦੀ ਚੱਕੀ ਫਿਰਦੀ ਹੈ। ਕਿੰਨੇ ਸਾਲਾਂ ਦੀ ਹੋ ਗਈ ਜੀ ਇਹ?
19 ਸਾਲਾਂ ਦੇ।
19 ਸਾਲਾਂ ਦੀ ਧੀ ਨੂੰ ਇੱਕ 50 ਸਾਲ ਦੀ ਮਾਂ ਗੋਦੀ ਚੱਕੀ ਖੜੀ ਆ। ਕਿਤੇ ਸੁਖੀ ਆ? ਦੁੱਖ ਤੇ ਇਸ ਮਾਂ ਨੂੰ ਵੀ ਬਥੇਰਾ, ਪਰ ਆਪਦੀ ਜ਼ਿੰਮੇਵਾਰੀ ਨਿਭਾ ਰਹੀ ਆ। ਉਹਦੇ ਹਾਲਾਤ ਦੇਖੋ, ਬਾਲ ਸੋਹਣੇ ਬਾਏ, ਸੋਹਣੇ ਕੱਪੜੇ ਪਾਏ ਹੋਏ ਆ, ਹੱਥ ਸਾਫ਼ ਸੁਥਰੇ ਆ। ਹੁਣ ਜੇ ਇਹ ਵੀ ਕਹੇ ਵੀ ਮੇਰੀ ਜ਼ਿੰਮੇਵਾਰੀ ਸਿੱਟਦਾ, ਮੈਂ ਕਿਸੇ ਕੋਲੇ ਛੱਡਿਆ ਵਾਂ, ਮੈਂ ਨਹੀਂ ਇਹਨੂੰ ਸਾਂਭ ਸਕਦੀ, ਫਿਰ ਇਹ ਤਾਂ ਰੱਬ ਨੂੰ ਚੈਲੰਜ ਕਰਨ ਵਾਲੀ ਗੱਲ ਆ।
ਠੀਕ ਆ ਵੀਰ ਜੀ, ਹੁਣ ਇਹ ਬਹੁਤ ਟੈਨਸ਼ਨ ਪੈ ਗਈ ਸੀ, ਹੁਣ ਠੀਕ ਆ ਗਈ।
ਬਾਈ ਜੀ ਸਤਿ ਸ੍ਰੀ ਅਕਾਲ ਬਾਈ ਜੀ।
ਤੁਰਨ ਦੀ ਪ੍ਰੋਬਲਮ ਆ ਬਸ।
ਅੱਛਾ,
ਇਹ ਤੀਜੀ ਵਾਰੀ ਆਏ ਨੇ ਬਾਈ ਜੀ, ਅੱਗੇ ਨਾਲੋਂ ਬਹੁਤ ਦਿਮਾਗ ਇਹਦਾ ਸੈੱਟ ਆ।
ਹਾਂ
ਬਾਈ ਜੀ
ਇਹ ਕਹਿੰਦੀ ਮੈਂ ਮਿਲਣਾ
ਲੈ,
ਤੁਹਾਡੇ ਨਾਲ ਗੱਲ ਕਰਨੀ ਆ, ਬਸ ਇਹਦੀ ਗੱਲ ਸੁਣ ਲਓ।
ਬਾਈ ਨੂੰ।
ਕੀ ਨਾਮ ਆ ਤੇਰਾ ਪੁੱਤ?
ਠੀਕ ਪਸੰਦ।
ਕੁਸ਼ਲਦੀਪ ਕੌਰ।
ਹਾਂ, ਕਰਨ ਦੀ ਗੱਲ ਕਰਨੀ ਆ।
ਹਾਂ, ਇੱਥੇ ਖੜ ਜਾ ਫਿਰ, ਮੰਮੀ ਦੀ ਗੋਦੀ ਤੋਂ ਉਤਰ ਜਾ ਥੋੜਾ ਜਿਹਾ। ਕਿਵੇਂ ਪੁੱਤ?
ਖੜ ਨਹੀਂ ਸਕਦੀ ਬਾਈ ਜੀ,
ਕੋਈ ਨਾ ਜੀ, ਤੁਸੀਂ ਇੱਥੇ ਮਹੀਨਾ ਇੱਕ ਇਹਦੀ ਐਕਸਰਸਾਈਜ਼ ਕਰਾਈ ਆ?
ਨਾ ਜੀ, ਤੀਜੀ ਵਾਰ ਆਇਆ ਵੀਰੇ।
ਨਹੀਂ ਬਾਈ ਜੀ, ਅੱਜ ਤੀਜੀ ਵਾਰੀ ਹੈ।
ਇੱਥੇ ਰਹਿ ਕੇ ਨਾ ਇੱਕ ਮਹੀਨਾ ਆਪਾਂ ਇਹਦੀ ਐਕਸਰਸਾਈਜ਼ ਕਰਾਵਾਂਗੇ, ਤੁਰਨ ਵੀ ਸਹੀ ਲੱਗ ਜੂਗੀ। ਤੁਸੀਂ ਪਰ ਤੁਹਾਨੂੰ ਨਾਲ ਰਹਿਣਾ ਪੈਣਾ ਇੱਕ ਜਾਣੇ ਨੂੰ। ਇੱਕ ਮਹੀਨਾ ਰਹਿ ਸਕਦੇ ਹੋ?
ਰਹਿ ਜਾਣਾ।
ਹਾਂ, ਥੋੜਾ ਜਿਹਾ ਸਮਾਂ ਬਣਾ ਕੇ ਨਾ ਸਾਡੇ ਨਾਲ ਟਾਈਮ ਸੈੱਟ ਕਰ ਲਓ।
ਰਹਿ ਜਾਂਗੇ ਬਾਈ ਜੀ ਇਹਨਾਂ ਲਈ।
ਸਾਹਮਣੇ ਜਿਹੜਾ ਕਾਊਂਟਰ ਹੈਗਾ ਆਪਣਾ 10 ਨੰਬਰ, ਉਹ ਬਿਲਕੁਲ ਕਾਰਨਰ ਵਾਲੀ ਵਿੰਡੋ ਆ ਜਿਹੜੀ, ਉੱਥੇ ਗੁਰਦੀਪ ਭੈਣ ਹੁਣੀ ਬੈਠੇ ਹੁੰਦੇ ਆ ਤੇ ਉਹਨਾਂ ਨਾਲ ਤੁਸੀਂ ਜਾ ਕੇ ਗੱਲ ਕਰਿਓ, ਉੱਥੇ ਇਹਦਾ ਨਾਮ ਦਰਜ ਕਰਾਓ। ਇੱਕ ਮਹੀਨਾ ਆਪਾਂ ਇਹਨੂੰ ਇੱਥੇ ਭਰਤੀ ਕਰਾਂਗੇ, ਫਿਰ ਇੱਕ ਮਹੀਨਾ ਇਹਦੀ ਨਾ ਐਕਸਰਸਾਈਜ਼ ਕਰਾਵਾਂਗੇ ਲੱਤਾਂ ਦੀ, ਤੇ ਇਹ ਤੁਰਨ ਵੀ ਲੱਗ ਜੂ,
ਟੈਨਸ਼ਨ ਪੈ ਗਈ ਸੀ ਵੀਰ ਜੀ ਦੇ, ਹੁਣ ਠੀਕ ਆ ਜਮਾ ਬਿਲਕੁਲ। ਜਿੱਦੇ ਦੇ ਇੱਥੋਂ ਦਵਾਈ
ਬਿਲਕੁਲ ਠੀਕ ਹੋ ਜਾਣਾ।
ਦਾਦੀ ਜੀ ਦੀ ਡੈਥ ਹੋ ਗਈ ਸੀ ਬਾਈ ਜੀ,
ਲੈਂਦੇ ਆ, ਹੁਣ ਜਮਾ ਠੀਕ ਆ ਗਈ। ਤਿੰਨ ਵਾਰ ਲੈ ਗਈ ਦਵਾਈ ਧਨੌਲੇ ਤੋਂ ਬਈ।
ਕਿੱਥੋਂ ਆਉਂਦੇ ਹੋ ਭੈਣੇ ਤੁਸੀਂ? ਧਨੌਲੇ ਤੋਂ ਆਉਂਦੇ। ਤੇਰੀ ਧੀ ਰੱਬ ਵਰਗੀ ਹੈ ਭੈਣੇ, ਬਹੁਤ ਸ਼ੁਕਰੀਆ ਤੂੰ ਇੰਨੀ ਵਧੀਆ ਉਹਦੀ ਸੇਵਾ ਕਰਦੀ ਹੈ।
ਇਹਨਾਂ ਦੀ ਦਾਦੀ ਜੀ ਦੀ ਡੈਥ। ਬਹੁਤ ਸਮਝਦਾਰ ਆ ਬਾਈ ਜੀ, ਸਮਝਦਾਰ ਬਹੁਤ ਜ਼ਿਆਦਾ।
ਇਹ ਬਚਪਨ ਤੋਂ ਹੀ ਐ ਸੀ? ਠੀਕ ਹੈ, ਕੋਈ ਨਾ ਮਾਂ, waheguru ਮਿਹਰ ਕਰਨਗੇ।
ਹਾਂਜੀ ਬਾਈ।
ਤੇ ਇਹ ਕਿੰਨੀਆਂ ਮਾਵਾਂ ਦਾ, ਕਿੰਨੀਆਂ ਭੈਣਾਂ ਦਾ, ਕਿੰਨੀਆਂ ਧੀਆਂ ਦਾ, ਕਿੰਨੇ ਨਿੱਕੇ ਨਿੱਕੇ ਬੱਚਿਆਂ ਦਾ
ਸਾਡੇ ਵੀ
ਸਾਡੇ ਨਾਲ ਸਨੇਹ ਆ, ਪਿਆਰ ਆ, ਕਿੰਨੀਆਂ ਉਮੀਦਾਂ ਵਾਂ। ਰੁਕ ਜਾ ਪੁੱਤ, ਰੁਕ ਜਾ, ਰੁਕ ਜਾ, ਰੁਕ ਜਾ। ਕਿੰਨੀਆਂ ਉਮੀਦਾਂ ਵਾਂ, ਕਿੰਨੀਆਂ ਆਸ਼ਾਵਾਂ ਵਾਂ ਜਿਹੜੀਆਂ ਇਹ ਮਾਵਾਂ, ਇਹ ਭੈਣਾਂ, ਇਹ ਬਾਪੂ ਬਜ਼ੁਰਗ, ਇਹ ਵੀਰ ਇਹ ਸਾਡੇ ਕੋਲੇ ਇੱਥੇ ਲੈ ਕੇ ਆਉਂਦੇ ਨੇ। ਤੇ ਕਿੰਨੀਆਂ ਹੀ ਭੈਣਾਂ ਮਾਵਾਂ ਵਾਂ ਜਿਹੜੀਆਂ ਠੀਕ ਹੋ ਗਈਆਂ, ਕਿੰਨੇ ਹੀ ਬੱਚੇ ਆ ਜਿਹੜੇ ਉਹ ਆਪਣੀ ਜ਼ਿੰਦਗੀ ਜਿਉਣ ਜੋਗੇ ਹੋ ਗਏ, ਕਿੰਨੇ ਹੀ ਉਹ ਬਾਪੂ ਆ ਜਿਹੜੇ ਘਰ 'ਚ ਬੰਦ ਸੀ, ਕਮਰਿਆਂ 'ਚ ਬੰਦ ਸੀ, ਸੜਕਾਂ ਤੇ ਰੁਲਦੇ ਸੀ, ਅੱਜ ਉਹ ਵਧੀਆ ਸੋਹਣੇ ਕੱਪੜੇ ਪਾ ਕੇ ਆਪਣਾ ਘਰ ਦੇ ਵਿੱਚ ਇੱਜ਼ਤ ਮਾਣ ਨਾਲ ਰਹਿੰਦੇ ਆ। ਤੇ ਕਿੰਨੀਆਂ ਹੀ 2025 ਦਾ 16ਵਾਂ ਕੈਂਪ ਆ ਇਸ ਸਾਲ ਦਾ, ਤੇ ਅੱਜ 12/8/2025, 12 ਅਗਸਤ 2025 ਦਿਨ ਮੰਗਲਵਾਰ ਦਵਾਈਆਂ ਦਾ ਲੰਗਰ ਲੱਗਿਆ ਸੀ। ਸਵੇਰ ਦੇ ਸਾਡੇ ਟੀਮ ਮੈਂਬਰ, ਵਲੰਟੀਅਰ, ਸੇਵਾਦਾਰ ਸਾਰੇ ਆਪਣੀ ਆਪਣੀ ਡਿਊਟੀਆਂ ਨਿਭਾ ਰਹੇ ਸੀ। ਅੱਜ ਦੇ ਕੈਂਪ ਵਿੱਚ 3392 ਮੈਂਬਰ ਆ ਜਿਹੜੇ, ਮੰਨ ਲਓ 3400 ਮਰੀਜ਼ ਦਵਾਈਆਂ ਲੈ ਕੇ ਗਏ ਨੇ, ਲੰਗਰ ਦੇ ਰੂਪ ਦੇ ਵਿੱਚ ਪ੍ਰਸ਼ਾਦ ਰੂਪੀ ਇਹ ਦਵਾਈਆਂ ਲੈ ਕੇ ਗਏ ਨੇ। ਤੇ ਅੱਜ ਦੇ ਇਸ ਕੈਂਪ ਦੇ ਨਾਲ ਸਾਡੇ ਸੁਪਨਿਆਂ ਦੇ ਘਰ ਵਿੱਚ ਹੁਣ ਤੱਕਰ ਦੀ ਟੋਟਲ ਜਿਹੜੀ ਆਹ ਸਾਲ ਦੀ 51,877 ਮੈਂਬਰ 50,000 ਦੀ ਗਿਣਤੀ ਪੂਰੀ ਕਰ ਗਏ ਨੇ, ਮਤਲਬ 51,877 ਮੈਂਬਰ ਹੋ ਗਏ ਨੇ ਜਿਹੜੇ ਆਹ ਸਾਲ 2025 ਦੇ ਵਿੱਚ ਦਵਾਈਆਂ ਲੈ ਕੇ ਗਏ ਨੇ। ਤੇ ਦਸੰਬਰ ਦਾ ਜਿਹੜਾ ਲਾਸਟ ਕੈਂਪ ਹੋਊਗਾ ਆਹ ਸਾਲ ਦਾ, ਉਹਨੂੰ ਲਾ ਕੇ ਇੰਜ ਜਾਪਦਾ ਵੀ ਇਸ ਵਾਰ ਅਸੀਂ 1 ਲੱਖ ਮਰੀਜ਼ ਦੇ ਨੇੜੇ ਤੇੜੇ ਪਹੁੰਚਾਂਗੇ। ਤੇ 1 ਲੱਖ ਬੰਦਾ ਇੱਕ ਸਾਲ ਦੇ ਵਿੱਚ ਪ੍ਰਸ਼ਾਦ ਦੇ ਰੂਪ 'ਚ ਦਵਾਈਆਂ ਲੈ ਕੇ ਜਾਂਦਾ ਔਰ ਲਗਾਤਾਰ ਦਵਾਈਆਂ ਚੱਲਦੀਆਂ, ਹਰ ਕੈਂਪ ਤੇ ਮਹੀਨੇ ਮਹੀਨੇ ਦੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ। ਔਰ ਚੰਗੇ ਡਾਕਟਰ, ਚੰਗੇ ਸਾਈਕੈਟ੍ਰਿਕ ਡਾਕਟਰ ਲੁਧਿਆਣੇ ਦੇ, ਚੰਗੇ CMC, DMC, Guru Tegh Bahadur hospital, Raghunath hospital, ਫਿਰ ਦੀਪਕ ਹਸਪੀਟਲ, ਫਿਰ MDSS hospital, ਉੱਥੋਂ ਦੇ ਚੰਗੇ ਮਾਹਰ ਡਾਕਟਰ ਚੈੱਕਅਪ ਕਰਕੇ ਦਵਾਈਆਂ ਦਿੰਦੇ ਨੇ ਤੇ ਹਜ਼ਾਰਾਂ ਹੀ ਭੈਣਾਂ ਤੇ ਵੀਰਾਂ ਦੇ ਸੰਗਲ ਕਮਰਿਆਂ 'ਚ ਬੰਦ ਕੀਤੇ ਹੋਏ ਆਜ਼ਾਦ ਹੋ ਗਏ। ਬਹੁਤ ਸਾਰੇ ਵੀਰ ਸੜਕਾਂ ਦੇ ਅਵਾਰਾ ਦਿਨ ਰਾਤ ਘੁੰਮਣ ਵਾਲੇ ਲੋਕ ਅੱਜ ਆਪਣੇ ਜੀਵਨ ਦੇ ਵਿੱਚ ਇੱਕ ਚੰਗਾ ਖੁਸ਼ੀਆਂ ਭਰਿਆ ਜੀਵਨ ਬਤੀਤ ਕਰ ਰਹੇ। ਇਹ ਸਭ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਸਦਕਾ ਇਹ ਲੱਖਾਂ ਰੁਪਈਆਂ ਦੀਆਂ ਦਵਾਈਆਂ ਜਿਹੜੀਆਂ ਮਹੀਨੇ 'ਚ ਲੰਗਰ ਦੇ ਰੂਪ 'ਚ ਵਰਤਾਈਆਂ ਜਾਂਦੀਆਂ। ਸਾਡੀ ਹੈਸੀਅਤ ਨਹੀਂ ਸੀ, ਸਾਡੀ ਔਕਾਤ ਨਹੀਂ ਸੀ ਵੀ ਅਸੀਂ 10 ਮਰੀਜ਼ਾਂ ਨੂੰ ਵੀ ਦਵਾਈ ਦਵਾ ਸਕੀਏ, ਪਰ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦੀ ਮਿਹਰ ਆ, ਉਹ ਅੱਲਾ, ਉਹ ਰਾਮ, ਉਹ waheguru ਜੀ, ਉਹ ਭਗਵਾਨ ਦੀ ਕਿਰਪਾ ਵਾ ਜਿਹਦੇ ਸਦਕਾ ਇਹ ਦਵਾਈਆਂ ਦੇ ਲੰਗਰ ਲੱਗਦੇ ਨੇ ਤੇ ਇਹਨਾਂ ਲੰਗਰਾਂ ਦੇ ਵਿੱਚ ਕਿੰਨੇ ਹੀ ਭੈਣ ਭਰਾ ਆਪਣੇ ਜੀਵਨ ਦੇ ਵਿੱਚ ਅੱਗੇ ਵਧ ਰਹੇ ਨੇ, ਵਹਿਮਾਂ ਭਰਮਾਂ ਚੋਂ ਨਿਕਲ ਕੇ ਗੁਰੂ ਦੇ ਲੜ ਲੱਗ ਰਹੇ ਨੇ ਤੇ ਦਵਾਈਆਂ ਲੈ ਕੇ ਪ੍ਰਸ਼ਾਦ ਦੇ ਰੂਪ 'ਚ ਠੀਕ ਹੋ ਰਹੇ ਨੇ। ਅੱਗੋਂ ਵੀ ਕਰਿਓ ਅਰਦਾਸ, ਸਾਰੇ ਇਹ ਜਿਹੜੇ ਸਾਡੇ ਕਾਰਜ ਇਸੇ ਤਰ੍ਹਾਂ ਚੱਲਦੇ ਰਹਿਣ। ਡਿਪਰੈਸ਼ਨ ਇੰਨੀ ਵੱਡੀ ਗਿਣਤੀ 'ਚ ਵੱਧ ਰਿਹਾ ਅੱਜ ਪੰਜਾਬ ਦੇ ਵਿੱਚ। ਸਾਡੇ ਕੋਲੇ ਪੰਜਾਬ ਤੋਂ ਬਾਹਰੋਂ ਵੀ ਬਹੁਤ ਸਾਰੇ ਲੋਕ ਆਉਂਦੇ ਨੇ, ਹਰਿਆਣੇ 'ਚ ਵੀ ਬਹੁਤ ਮਰੀਜ਼ ਆਉਂਦੇ ਨੇ, ਹਿਮਾਚਲ ਦੇ ਵਿੱਚੋਂ, ਜੰਮੂ ਕਸ਼ਮੀਰ ਤੋਂ, ਪਰ ਇਹ ਵੱਧ ਰਿਹਾ ਡਿਪਰੈਸ਼ਨ ਸਾਨੂੰ ਆਪਣੇ ਆਪ ਦੇ ਵਿੱਚ ਇਸ ਚੀਜ਼ ਨੂੰ ਦਰਸਾਉਂਦਾ ਵੀ ਸਾਡੇ ਸਿਸਟਮ ਦਾ ਫੇਲੀਅਰ ਆ, ਸਾਡੀਆਂ ਸਰਕਾਰਾਂ ਦਾ ਫੇਲੀਅਰ ਆ। 75 ਸਾਲ ਦੀ ਆਜ਼ਾਦੀ ਹੈ ਜਿਹੜੀ ਸਾਡੇ ਲਈ ਉਹ ਮਾਇਨੇ ਨਹੀਂ ਰੱਖਦੀ। ਸਾਨੂੰ ਹਜੇ ਤੱਕ ਉਹ ਮੋਰਲ ਸਾਡੀਆਂ ਜ਼ਰੂਰਤਾਂ ਜਿਹੜੀਆਂ, ਜਿਹੜੇ ਮੁੱਢਲੇ ਸਾਡੇ ਹੱਕ ਆ, ਸਾਨੂੰ ਹਜੇ ਤੱਕ ਉਹ ਵੀ ਨਹੀਂ ਮਿਲੇ, ਤੇ ਜਿਹਦੇ ਕਰਕੇ ਅੱਜ ਅਸੀਂ ਇੰਨੇ ਵੱਡੇ ਰੂਪ ਦੇ ਵਿੱਚ ਟੈਨਸ਼ਨਾਂ, ਡਿਪਰੈਸ਼ਨ ਦੇ ਵਿੱਚ ਜੀ ਰਹੇ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਸਰਬੱਤ ਦਾ ਭਲਾ ਕਰਨ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।